ਸੁਣ ਲੋ ਕਿਹੜੀ ਗੱਲ ਤੇ ਬਣੀ ਆ ਸੁਣ ਲੋ ਗੱਲ ਬੋਲੋ ਜੀ ਬੋਲੋ ਬੈਠ ਜਿਓ ਜੇ ਬੈਠ ਜੋ ਮੈਨੂੰ ਦੱਸਦੇ ਜਦੋਂ ਮੈਂ ਬੋਲਾਂ ਬੋਲੋ ਜੀ ਬੋਲੋ ਕਡੀ ਸੀ ਸਾਹਿਬ ਖੜੇ ਨੇ ਡੀਸੀਪੀ ਸਾਹਿਬ ਤੇ ਭਾਈ ਜੀ ਖੜੇ ਨੇ ਨਾਲ ਸਾਡੇ ਪ੍ਰਸ਼ਾਸਨ ਵਾਲੋ ਇਹਨਾਂ ਨਾਲ ਇੱਕ ਗੱਲ ਤੇ ਸਹਿਮਤੀ ਬਣੀ ਆ ਕਿ ਸਾਡੇ ਸਾਰੇ ਬੰਦੇ ਛੱਡੇ ਜਾਣਗੇ ਨਹੀਂ ਛੱਡਦੇ ਆਏ ਗੱਲਾਂ ਕਹਿ ਰਿਹਾ ਉਹ ਐਡੀ ਨੀਤੀ ਸਾਹਿਬ ਵੀ ਦੁਹਰਾ ਦੇਣਗੇ ਪਰ ਮੈਂ ਪਹਿਲਾਂ ਤੁਹਾਨੂੰ ਦੱਸ ਦਿਆਂ ਉਸ ਦੀ ਬਾਤ ਉਹ ਬੰਦੇ ਛੱਡ ਲਿੱਤੇ ਗਏ ਨੇ ਬਾਪੂ ਜੀ ਹੋਣੀ ਆ ਚੁੱਕੇ ਨੇ ਇੱਥੇ ਸਰਦਾਰ ਤਰਨ ਸਿੰਘ ਜੀ ਹੋਣੀ ਆ ਚੁੱਕੇ ਨੇ ਲੱਖਾ ਛੱਡ ਦਿੱਤਾ ਗਿਆ ਲੱਖਾ ਜੀ ਛੱਡ ਦਿੱਤੇ ਗਿਆ ਜੇ ਤੂਰ ਹੋਵੇ ਆਪਾਂ ਨਾਲ ਫੋਨ ਚਲਾ ਕੇ ਇਹਦੇ ਤੇ ਗੱਲ ਸੁਣਾਗੇ ਉਹਦੀ ਸਾਰੀ ਗੱਲ ਸੁਣ ਲੈ ਗੱਲ ਸੁਣ ਲੋ ਯਾਰ ਆਪਾਂ ਸ਼ਾਇਦ ਆਪਾਂ ਤੰਗ ਨਹੀਂ ਕਰਨਾ ਲੋਕਾਂ ਨੂੰ ਮੰਨ ਲੋ ਗੱਲ ਇਹ ਨਹੀਂ ਆਪਾਂ ਮੇਰੀ ਗੱਲ ਸੁਣੋ ਮੈਂ ਐਵੇਂ ਨਹੀਂ ਕੁਝ ਕਹਿ ਰਿਹਾ ਤਾਂ ਸਾਡੀ ਰੌਲਾ ਗੱਲ ਕਿਹੜੀ ਚੱਲ ਰਹੀ ਸੀ ਤਿੰਨ ਸੈਂਟਰਾਂ ਦੀ ਜਿਹਦੇ ਕਰਕੇ ਆਪਾਂ ਹੋਂਮਾ ਹਮਾ ਕੇ ਆਏ ਆਂ ਜਿਹਦੇ ਨਾਲ ਕੈਂਸਰ ਫੈਲ ਲਿਆ ਉਹਨਾਂ ਲਈ ਕੁਝ ਸਬਧਾਨਕ ਅਦਾਰਿਆਂ ਦਾ ਆਰਡਰ ਹੋ ਚੁੱਕਿਆ ਕਨਸਟੀਟਿਊਸ਼ਨ ਬੋਡੀਆਂ ਕਹਿ ਚੁੱਕੀਆਂ ਨੇ ਉਹਦੇ ਵਿੱਚ ਦੋ ਦੋ ادارے ਜਿਹਦੇ ਬਾਰੇ ADC ਸਾਹਿਬ ਤੇ ਸਾਰੇ ਪ੍ਰਸ਼ਾਸਨ ਨੇ ਗਾਰੰਟੀ ਦਿੱਤੀ ਹੈ ਕਿ 7 ਦਿਨਾਂ ਦੇ ਵਿੱਚ ਉਹਨਾਂ ਦੀਆਂ ਜੋ ਵੀ ਵੈਰੀਫਿਕੇਸ਼ਨਸ ਇਹਨਾਂ ਨੇ ਕਰ ਲੀਆਂ ਨੇ ਕੁਝ ਗੱਲਾਂ ਕਲੈਰਿਟੀ ਨਹੀਂ ਗਈ ਜਿਵੇਂ ਕਿ ਸਾਨੂੰ ਕਲੈਰਿਟੀ ਹੈ ਉਹਨੇ ਕੋਈ ਸਟੇ ਨਹੀਂਗਾ ਉਹ ਟੋਟਲ ਇਲੀਗਲ ਵੇ ਨਾਲ ਚੱਲ ਰਹੇ ਆ ਗਲਤ ਚੱਲ ਰਹੇ ਨੇ 7 ਦਿਨਾਂ ਦੇ ਵਿੱਚ ਕਰਕੇ ਇਹ ਜਦੋਂ ਕਲੀਅਰ ਹੋ ਜੂਗੀ ਉਹਨਾਂ ਨੂੰ ਬੰਦ ਕੀਤਾ ਜਾਊਗਾ ਪਹਿਲੀ ਗੱਲ ਇੱਕ ਤੀਜਾ ਸੈਂਟਰ ਹੈ। ਆਸਰੀਆ ਕਾਲ। ਇੱਕ ਤੀਜਾ ਸੈਂਟਰ ਹੈ 72 ਕੇ ਆਲਾ। ਸਾਡੀ ਇਹਨਾਂ ਨੂੰ ਬੇਨਤੀ ਸੀ ਕਿ ਉਹਨੂੰ ਹੁਣੇ ਬੰਦ ਕੀਤਾ ਜਾਵੇ ਤੇ 7 ਦਿਨਾਂ ਬਾਅਦ ਜੋ ਵੀ ਉਹਦੀ ਲੀਗੈਲਿਟੀ ਹੋਊਗੀ ਉਹਦੇ ਹਿਸਾਬ ਨਾਲ ਬੰਦ ਜਾਂ ਚਲਾਇਆ ਜਾਵੇ। ਇਹਨਾਂ ਦੀ ਇੱਕ ਬੇਨਤੀ ਤੇ ਕਿਉਂਕਿ ਇਹਨਾਂ ਨੇ ਹੁਣ ਸਾਰੀਆਂ ਗੱਲਾਂ ਬਹੁਤ ਹੀ ਸਹਿਯੋਗ ਨਾਲ ਕੀਤੀਆਂ ਨੇ। ਇਹਨਾਂ ਨੇ ਕਿਹਾ ਕਿ ਅਸੀਂ ਉਹਨੂੰ ਬੰਦ ਹੀ ਕਰਾਂਗੇ ਪਹਿਲਾਂ 2 ਦਿਨ ਬਾਅਦ ਭਾਈ ਜੀ ਤੁਸੀਂ ਗੱਲ ਕਰੋ ਭਾਈ ਜੀ ਤੁਸੀਂ ਗੱਲ ਪੂਰੀ ਕਰੋ ਤੇ ਜਿਹੜਾ ਬਹਾਦਰਕੇ ਵਾਲਾ ਇਹਨੂੰ 2 ਦਿਨ ਬਾਅਦ ਇਹ ਬੰਦ ਕਰ ਦੇਣਗੇ ਸੈਂਟਰ ਨੂੰ ਜਿੱਥੋਂ 1.5 ਕਰੋੜ ਲੀਟਰ ਪਾਣੀ ਨਿਕਲਦਾ ਹਰ ਰੋਜ਼ ੁੱਡੇ ਦਰਿਆ ਨੂੰ ੁੱਟਾ ਨਾਲਾ ਬਣਾਉਂਦਾ ਔਰ ਸੱਤ ਦਿਨਾਂ ਬਾਅਦ ਇਹਨਾਂ ਦਾ ਲੀਗਲ ਸਟੇਟਸ ਜਦੋਂ ਸਾਹਮਣੇ ਆਊਗਾ ਇਹ মিডিਏ 'ਚ ਵੀ ਪਬਲਿਕ ਨੋਟਿਸ 'ਚ ਵੀ ਸਾਨੂੰ ਵੀ ਸਾਰੇ ਪੰਜਾਬ ਨੂੰ ਦੱਸਿਆ ਜਾਊਗਾ ਔਰ ਜਿਹਦੇ ਕਲੈਰਿਟੀ ਹੈ ਸਾਨੂੰ ਇਹਨਾਂ ਨੂੰ ਕਲੈਰਿਟੀ ਸੱਤ ਦਿਨਾਂ ਬਾਅਦ ਹੋ ਜੂਗੀ ਕਿ ਉਹ ਤਿੰਨੇ ਬੰਦ ਹੋਣੇ ਚਾਹੀਦੇ ਨੇ ਆ ਸਹਿਮਤੀ ਹੈ ਬਾਪੂ ਜੀ ਅੱਜ ਤੇਨੇ ਆਪਣੇ ਸਾਹਮਣੇ ਖੜੇ ਨੇ ਬਾਕੀ ਬੰਦੇ ਛੱਡੇ ਜਾ ਚੁੱਕੇ ਨੇ ਸਾਡੀ ਇੱਕ ਬੇਨਤੀ ਮੈਂ ਇਹਨਾਂ ਨੂੰ ਕਹਿ ਤੀ ਕਿ ਮੇਰੀ ਲੱਖੇ ਨਾਲ ਗੱਲ ਕਰਾਓ ਔਰ ਲੱਖਾ ਫੋਨ ਤੇ ਉੱਤੇ ਤੁਹਾਨੂੰ ਇੱਥੇ ਸੁਣਾਵਾਂ ਜੇ ਤਾਂ ਹੋਇਆ ਨੇੜੇ ਤਾਂ ਉਹਨਾਂ ਚੇਰੇ ਆਪਾਂ ਬੈਠਾਂਗੇ ਜੇ ਹੋਇਆ ਦੂਰ ਤਾਂ ਆਪਾਂ ਸੜਕ ਛੱਡ ਦਿਆਂਗੇ ਪਰ ਰਵਾਂਗੇ ਕਲੀਅਰ ਸਭ ਨੂੰ ਮਨਜ਼ੂਰ ਆ ਤੁਹਾਨੂੰ ਮਨਜ਼ੂਰਾ ਸੱਚਾ ਹੋਣਾ ਹੁੰਦਾ ਸੋ بنيو نوں کہ دسيان ایں کالا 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 ک ਦੀ ਕੋਈ ਗੱਲ ਨਹੀਂ ਆਪਣੀ ਇਹ ਗੱਲ ਕਲੀਅਰ ਹੈ ਕਿ ਹੋਈਆਂ ਹੁਣੇ ਸਾਰੀਆਂ ਗੱਲਾਂ ਜੋ ਹੋਈਆਂ ਨੇ ਅਸੀਂ ਆਪ ਦੇ ਵੱਲੋਂ ਡੀਸੀ ਸਾਹਿਬ ਨੂੰ ਤੇ ਸਾਰੇ ਪੁਲਿਸ ਅਧਿਕਾਰੀਆਂ ਨੂੰ ਇੱਕ ਤੋਂ ਆਪ ਦੇ ਵੱਲੋਂ ਗੱਲ ਕਹੀਦੀ ਹੈ ਕਿ ਅਸੀਂ ਪੂਰੇ ਦਸਤੇ ਕਿ ਸੰਗਤ ਨੇ ਬਹੁਤ ساری ਦੇਖਿਆ ਅਸੀਂ ਕਿ ਲੱਕੇ ਲੋ ਜੀ ਅਸੀਂ ਇਨਾਂ ਦੀ ਜ਼ੁਬਾਨ ਤੇ মিডিਆ ਸਾਹਮਣੇ ਜੋ ਕਮਿਟਮੈਂਟ ਕੀਤੀ ਆ ਉਹਦੇ ਤੇ ਇਤਬਾਰ ਕਰ ਰਹੇ ਆ ਉਹਨੂੰ ਨਿਭਾਇਓ ਡੀਸੀ ਸਾਹਿਬ ਜੋ ਤੁਸੀਂ ਕਹੂਗੇ ਹੋਣਾ ਚਾਹੀਦਾ ਇਹ ਕਮਿਟਮੈਂਟ ਹੈ ਤੁਹਾਡੀ ਲੋਕਾਂ ਸਾਹਮਣੇ ਆਉਂਿਆ ਤਾਂ ਬਲਾਉਡਰ ਨਹੀਂ ਲੈਣਦੀ ਲੋਕਾਂ ਦੀ ਕਮਿਟਮੈਂਟ ਲੋਕਾਂ ਦੇ ਸਾਹਮਣੇ ਕਰਕੇ ਪ੍ਰਸ਼ਾਸਨ ਕਈ ਵਾਰ ਪਿੱਛੇ ਹਟ ਜਾਂਦਾ ਫਿਰ ਪਰਪੰਧਾ ਨੂੰ ਵੀ ਕਹਿੰਦੇ ਆ بڑے ਨਿਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਇਸ ਕਰਕੇ ਅਸੀਂ ਕਹਿੰਦੇ ਆ ਕਿ ਜੋ ਵੀ ਕਮਿਟਮੈਂਟ ਕਰੋ ਉਹਨੂੰ ਪੂਰਾ ਕਰੋ ਤੇ ਇਹਦੇ ਚ ਪ੍ਰਸ਼ਾਸਨ ਦਾ ਵੀ ਆਉਣ ਵਾਲੇ ਸਮੇਂ ਦੀ ਵੀ ਵਿਸ਼ਵਾਸ ਭਾਗ ਰਹੂਗਾ ਜੇ ਜੇ ਤੁਸੀਂ ਇਹ ਕਰਕੇ ਲੋਕਾਂ ਨੂੰ ਅੱਜ ਮੋਰਚਾ ਖੜਤ ਕਰਨ ਵਾਸਤੇ ਤੁਸੀਂ ਕੋਈ ਝੂਠਾ ਅવિਸ਼ਵਾਸਨ ਦੇ ਦਿੱਤਾ ਤੇ ਮੁਰਕਿਆਂ ਤੇ ਫੁਖਰੇ ਨਾਲ ਉੱਤੇ ਦੋ ਦਿਨਾਂ ਤੱਕ ਦੀ ਵੀ ਜਿਹੜੀ ਵਿਸ਼ਵਾਸਯੋਗਤਾ ਤੋਂ ਬਿਨਾਂ ਹਰਕ ਪੈਂਦਾ ਇਸ ਕਰਕੇ ਬਾਕੀ ਜਿਹੜਾ ਅੱਜ ਉਸ ਪ੍ਰਸ਼ਾਸਨ ਨੇ ਜੋ ਲੋਕਾਂ ਦਾ ਧੱਕਾ ਕੀਤਾ ਉਹ ਜਦੋਂ ਸਾਨੂੰ ਨਿੰਦਿਤ ਕੀਤਾ ਗਿਆ ਮੇਰੇ ਨਾਲ ਜਿਹੜੇ ਬੰਦੇ ਸੀ ਉਹਨਾਂ ਦਾ ਵੀ ਬੜਾ ਜ਼ੁਰਮਿਆਰ ਕੀਤਾ ਗਿਆ ਤੇ ਉਹਨਾਂ ਨੂੰ ਗਾਰਾਂ ਤੱਕ ਕੱਢਿਆ ਗਿਆ ਉਹ ਤੇ ਵੀ ਵੀ ਸੀ ਖੜਿਆ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਇਹ ਲੋਕਾਂ ਦੀ ਮੁਰਕਾ ਦੀ ਪੜਾਈ ਵਾਸਤੇ ਇਹ ਲੋਕ ਖੜੇ ਹੋਏ ਜੇ ਕਰਕੇ ਪ੍ਰਸ਼ਾਸਨ ਦੀ ਪਹਿਲੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ ਇਹ ਹੁਜਿਆ ਹਲਾ ਹਲਾ ਪਹਿਲਾਂ ਕਰ ਦੇ ਤੇ ਇਹ ਇਹ ਵੀ ਅਸੀਂ ਅਪੀਲ ਕਰਦੇ ਤੁਹਾਨੂੰ ਕਿ ਇਹ ਨਾ ਕੋ ਗੰਦੇ ਨਾਲੇ ਚ ਪਾਣੀ ਪਾਉਣ ਦੀ ਬਜਾਏ ਧਰਤੀ ਚ ਪਾਉਣਾ ਸ਼ੁਰੂ ਕਰ ਦੇਣ ਇਹ ਚੀਜ਼ ਨੂੰ ਵੀ ਤੁਸੀਂ ਯਕੀਨੀ ਬਣਾਇਓ ਇਹ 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 ਸਾਰੀਆਂ ਚੀਜ਼ਾਂ ਦੇ